ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਈਦ ਉਲ ਫਿਤਰ ਦਾ ਤਿਉਹਾਰ ਬੜੇ ਹੀ ਹਰਸ਼ ਅਤੇ ਉল্ਲਾਸ ਨਾਲ ਮਨਾਇਆ ਜਾ ਰਿਹਾ ਹੈ। 3 ਦਿਨ ਲਗਾਤਾਰ ਰੋਜ਼ੇ ਰੱਖਣ ਤੋਂ ਬਾਅਦ ਈਦ ਦਾ ਤਿਉਹਾਰ ਮਨਾਇਆ ਜਾਂਦਾ ਹੈ। ਇਸ ਤਿਉਹਾਰ ਦੇ ਮੌਕੇ ਤੇ ਜਿੱਥੇ ਲੁਧਿਆਣਾ ਦੀ ਜਾਮਾ ਮਸਜਿਦ ਵਿੱਚ ਈਦ ਦੀ ਨਮਾਜ਼ ਅਦਾ ਕੀਤੀ ਗਈ, ਉੱਥੇ ਹੀ ਆਪਸੀ ਭਾਈਚਾਰੇ ਦਾ ਸੰਦੇਸ਼ ਦਿੱਤਾ ਗਿਆ। ਲੁਧਿਆਣਾ ਜਾਮਾ ਮਸਜਿਦ ਸ਼ਾਹੀ ਇਮਾਮ ਨੇ ਕਿਹਾ ਕਿ ਈਦ ਦਾ ਬਹੁਤ ਮਹੱਤਵ ਹੈ। ਉਹਨਾਂ ਕਿਹਾ ਕਿ ਹਮੇਸ਼ਾ ਆਪਣੇ ਹੱਕ ਲਈ ਦੂਜੇ ਦੇ ਹੱਕ ਦੀ ਲੜਾਈ ਜਾਰੀ ਰੱਖਣੀ ਚਾਹੀਦੀ ਹੈ। ਇਸ ਅਵਸਰ ਤੇ ਲੁਧਿਆਣਾ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਮਾ ਮਸਜਿਦ ਪਹੁੰਚੇ।
ਬਿਸਮਿੱਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। 30 ਰੋਜ਼ੇ ਰੱਖਣ ਤੋਂ ਬਾਅਦ ਅੱਜ ਪੂਰੀ ਦੁਨੀਆ 'ਚ ਈਦ ਉਲ ਫਿਤਰ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਈਦ ਉਲ ਫਿਤਰ ਮਿੱਠੀ ਈਦ ਹੈ। ਈਦ ਉਲ ਫਿਤਰ ਰੰਜਿਸ਼ਾਂ ਨੂੰ ਦੂਰ ਕਰਕੇ ਮੁਹੱਬਤਾਂ ਨੂੰ ਆਮ ਕਰਦੀ ਹੈ। ਈਦ ਰੁੱਸਿਆਂ ਨੂੰ ਮਨਾਉਣ ਦਾ ਦਿਨ ਹੈ। ਈਦ ਗਰੀਬਾਂ ਦੇ ਨਾਲ ਗਲਵੱਕੜੀ ਪਾਉਣ ਦਾ ਦਿਨ ਹੈ। ਈਦ ਜਿਹੜੀ ਹੈ ਆਪਣੇ ਨਾਲ ਆਪਸੀ ਭਾਈਚਾਰਕ ਸਾਂਝ ਵਧਾਉਣ ਦਾ ਦਿਨ ਹੈ। ਤੇ ਅੱਜ ਲੁਧਿਆਣਾ ਦੀ ਇਤਿਹਾਸਿਕ ਜਾਮਾ ਮਸਜਿਦ ਵਿਖੇ, ਜਿੱਥੇ ਹਰ ਸਾਲ ਦੀ ਤਰ੍ਹਾਂ ਜੋਸ਼ ਨਾਲ ਈਦ ਮਨਾਈ ਜਾਂਦੀ ਸੀ, ਅੱਜ ਬੜੀ ਸਾਦਗੀ ਦੇ ਨਾਲ ਈਦ ਉਲ ਫਿਤਰ ਮਨਾਈ ਗਈ ਹੈ। ਰਿਵਾਇਤਾਂ ਨੂੰ ਥੋੜ੍ਹਾ ਜਿਹਾ ਹਟਾ ਕੇ ਸਾਰੀਆਂ ਚੀਜ਼ਾਂ 'ਚ ਸਾਦਗੀ ਨੂੰ ਇਸਤੇਮਾਲ ਕੀਤਾ ਗਿਆ ਹੈ, ਕਿਉਂਕਿ ਫਲਸਤੀਨ ਦੇ ਵਿੱਚ ਜਿੱਥੇ ਕਿ ਇਜ਼ਰਾਈਲ ਨੇ ਹਮਲਾ ਕੀਤਾ ਔਰ ਸਰਕਾਰੀ ਤੌਰ ਤੇ ਇੱਕ ਅੱਤਵਾਦ ਸ਼ੁਰੂ ਕੀਤਾ, ਜਿਹਦੇ 'ਚ ਕਈ ਹਜ਼ਾਰ ਬੱਚੇ, ਕਈ ਹਜ਼ਾਰ ਔਰਤਾਂ, ਤਕਰੀਬਨ 35,000 ਸਿਵਿਲੀਅਨ ਜਿਹੜੇ ਹੈ ਇਜ਼ਰਾਈਲ ਦੀ ਗੌਰਮਿੰਟ ਨੇ ਆਪਣੀ ਬੰਬਾਰਡਮੈਂਟ ਦੇ ਜ਼ਰੀਏ ਮਾਰੇ ਹੈ। ਇਹ ਸਰਕਾਰੀ ਅੱਤਵਾਦ ਹੈ ਜਿਹਦੇ ਖਿਲਾਫ ਆਵਾਜ਼ ਚੱਕੀ ਜਾਣੀ ਚਾਹੀਦੀ ਹੈ। ਔਰ ਇਸ ਲਈ ਸਰਕਾਰੀ ਅੱਤਵਾਦ ਜਿਹੜਾ ਇਜ਼ਰਾਈਲ ਦੀ ਸਰਕਾਰ ਨੇ ਸ਼ੁਰੂ ਕੀਤਾ, ਜਿਹਨੂੰ ਆਪਾਂ ਨਰਸੰਹਾਰ ਕਹਿ ਸਕਦੇ ਹਾਂ, ਉਹਦੇ ਖਿਲਾਫ ਅੱਜ ਪੂਰੀ ਦੁਨੀਆ ਦੇ ਮੁਸਲਮਾਨਾਂ ਨੇ ਈਦ ਦੇ ਦਿਨ ਫਲਸਤੀਨੀ ਝੰਡੇ ਲਾ ਕੇ ਆਪਣੇ ਫਲਸਤੀਨੀ ਭਾਈਆਂ ਦੇ ਹੱਕ ਦੇ ਵਿੱਚ ਆਵਾਜ਼ ਹਾ ਦਾ ਨਾਅਰਾ ਮਾਰਿਆ ਹੈ ਔਰ ਪੂਰੀ ਦੁਨੀਆ ਦੇ ਇਨਸਾਫ ਪਸੰਦ ਲੋਕਾਂ ਨੂੰ ਅਸੀਂ ਸੁਨੇਹਾ ਦਿੱਤਾ ਹੈ ਕਿ ਠੀਕ ਹੈ ਕਿ ਇਜ਼ਰਾਈਲ ਟੈਕਨੋਲੋਜੀ ਦੇ ਹਿਸਾਬ ਨਾਲ ਇੱਕ ਬੜੀ ਪਾਵਰ ਹੋ ਸਕਦੀ ਹੈ, ਲੇਕਿਨ ਸਮਾਜਿਕ ਵਿਵਸਥਾ 'ਚ ਉਹ ਲੋਕ ਜ਼ਾਲਮ ਨੇ, ਇਸ ਲਈ ਜ਼ਾਲਮਾਂ ਦੀ ਮੁਖਾਲਫਤ ਜਿਹੜੀ ਹੈ ਉਹ ਹੋਣੀ ਚਾਹੀਦੀ।
ਕੁਝ ਚੀਜ਼ਾਂ ਦਾ ਬਹਿਸ਼ਕਾਰ ਵੀ ਕੀਤਾ ਗਿਆ।
ਬਹਿਸ਼ਕਾਰ ਪੂਰੀ ਦੁਨੀਆ ਦੇ ਵਿੱਚ ਇਜ਼ਰਾਈਲੀ ਪ੍ਰੋਡਕਟ ਦਾ ਬਹਿਸ਼ਕਾਰ ਕੀਤਾ ਹੈ। ਇੱਥੇ ਵੀ ਅਸੀਂ ਕਿਹਾ ਕਿ ਭਾਰਤ ਦੀ ਬਣੀਆਂ ਹੋਈਆਂ ਚੀਜ਼ਾਂ ਇਸਤੇਮਾਲ ਕਰੋ, ਇਜ਼ਰਾਈਲ ਦੀਆਂ ਨਹੀਂ। ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬਹਿਸ਼ਕਾਰ ਕਾਮਯਾਬ ਹੈ। ਪੂਰੇ ਯੂਰਪ 'ਚ, ਗਲਫ ਦੇ ਵਿੱਚ ਔਰ ਭਾਰਤ 'ਚ ਵੀ ਮੁਸਲਮਾਨਾਂ ਨੇ ਈਦ ਦੇ ਮੌਕੇ ਤੇ ਜਿਹੜਾ ਇਜ਼ਰਾਈਲੀ ਪ੍ਰੋਡਕਟ ਦਾ ਜਦੋਂ ਬਾਈਕਾਟ ਕੀਤਾ ਹੈ, ਤੇ ਤੁਸੀਂ ਕਿਰਾਨੇ ਦੀ ਦੁਕਾਨ ਤੇ ਜਾਓਗੇ ਤੇ ਕੋਕ ਪਹਿਲਾਂ ਨਾਲੋਂ ਸਸਤੀ ਹੋ ਗਈ ਹੈ। ਇਹਦਾ ਮਤਲਬ ਇਜ਼ਰਾਈਲ ਨੇ ਗੋਡੇ ਟੇਕੇ ਹੋਏ ਨੇ ਤੇ ਮੈਂ ਸਮਝਦਾ ਕਿ ਇਤਫਾਕ ਦੀ ਜਿਹੜੀ ਤਾਕਤ ਹੈ, ਉਹ ਜ਼ਾਲਮਾਂ ਨੂੰ ਰੋਕਣ ਦੇ ਲਈ ਕਿਤੇ ਨਾ ਕਿਤੇ ਕੰਮ ਅੱਜ ਈਦ ਦੇ ਮੌਕੇ ਤੇ ਪੂਰੀ ਦੁਨੀਆ ਦੇ ਮੁਸਲਮਾਨਾਂ ਨੂੰ ਇਹ ਅਸੀਂ ਸੁਨੇਹਾ ਦਿੱਤਾ ਹੈ ਕਿ ਪਹਿਲਾਂ ਤਾਂ ਈਦ ਦੇ ਦਿਨ ਆਪਣੇ ਗੁਆਂਢੀਆਂ ਨਾਲ ਗਲਵੱਕੜੀ ਪਾਓ।
ਦਿੱਤਾ ਗਿਆ ਈਦ ਦੇ ਮੌਕੇ?
ਈਦ ਦੇ ਦਿਨ ਜਿਹੜੀ ਕੌਮਾਂ ਤੁਹਾਡੇ ਨਾਲ ਰਹਿੰਦੀਆਂ ਨੇ, ਉਹਨਾਂ ਨਾਲ ਪਿਆਰ ਔਰ ਮੁਹੱਬਤ ਜਿਹੜੀ ਉਹ ਵਧਾਉਣੀ ਚਾਹੀਦੀ ਹੈ। ਇਸ ਈਦ ਦਾ ਸੁਨੇਹਾ ਹੈ। ਇਸ ਦੇ ਨਾਲ ਨਾਲ ਯਹੂਦੀ ਇਜ਼ਰਾਈਲ ਦੀ ਜਿਹੜੀ ਗੌਰਮਿੰਟ ਅਮਰੀਕਾ ਦੀ ਸ਼ਹਿ ਤੇ ਫਲਸਤੀਨੀਆਂ ਤੇ ਜਿਹੜਾ ਜ਼ੁਲਮ ਕਰ ਰਹੀ ਹੈ, ਅਗਰ ਅਸੀਂ ਉੱਥੇ ਕੋਈ ਮਦਦ ਨਹੀਂ ਭੇਜ ਸਕਦੇ, ਲੇਕਿਨ ਤੁਹਾਡੇ ਜ਼ਰੀਏ, ਖਾਸ ਕਰ ਮੀਡੀਆ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਹਾ ਦਾ ਨਾਅਰਾ ਮਾਰ ਸਕਦੇ ਹਾਂ। ਤੇ ਸਾਨੂੰ ਸਭ ਨੂੰ ਚਾਹੀਦਾ ਹੈ ਕਿ ਫਲਸਤੀਨ ਦੇ ਹੱਕ ਦੇ ਵਿੱਚ ਇਸ ਮੌਕੇ ਤੇ ਜ਼ਰੂਰ ਹਾ ਦਾ ਨਾਅਰਾ ਜਿਹੜਾ ਉਹ ਮਾਰੀਏ।
ਪੂਰੇ ਦੇਸ਼ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਪੂਰੇ ਦੇਸ਼ ਨੂੰ ਤਾਂ ਬਸ ਇਹੀ ਕਹਿਣਾ ਚਾਹੁੰਦੇ ਕਿ ਆਓ, ਪੰਜਾਬ ਆਓ। ਪੰਜਾਬ ਦੇ ਵਿੱਚ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਬੋਧੀ, ਦਲਿਤ, ਸਾਰੇ ਭਰਾ ਸਾਰੇ ਤਿਉਹਾਰ ਇਕੱਠੇ ਮਨਾਉਂਦੇ ਨੇ, ਭਾਵੇਂ ਗੁਰਪੁਰਬ ਹੋਵੇ, ਭਾਵੇਂ ਰਾਮਨੌਮੀ ਹੋਵੇ, ਭਾਵੇਂ ਈਦ ਹੋਵੇ। ਤੇ ਅਗਰ ਪੂਰੇ ਭਾਰਤ ਦੇ ਵਿੱਚ ਕਿਸੇ ਨੇ ਅਸਲੀ ਭਾਰਤ ਵਸਦਾ ਹੋਇਆ ਦੇਖਣਾ ਹੈ ਤੇ ਉਹਨਾਂ ਨੂੰ ਇੱਕ ਵਾਰੀ ਪੰਜਾਬ ਜ਼ਰੂਰ ਆਉਣਾ ਚਾਹੀਦਾ।
ਅੱਜ ਤਿਉਹਾਰ 'ਚ ਸ਼ਰੀਕ ਹੋਏ ਹੋ, ਕੀ ਕਹਿਣਾ ਚਾਹੋਗੇ?
ਇਹ ਜਾਮਾ ਮਸਜਿਦ ਫੀਲਡਗੰਜ ਅੱਜ ਅਸੀਂ ਈਦ ਦੇ ਪਾਵਨ ਦਿਹਾੜੇ ਦੇ ਉੱਤੇ ਇਕੱਠੇ ਹੋਏ ਹਾਂ, ਵੱਡਾ ਭਾਈ ਚੌਧਰੀ ਮਦਨ ਲਾਲ ਬੱਗਾ ਜੀ। ਔਰ ਅਸੀਂ ਇਸ ਗੱਲ ਦਾ ਇੱਥੋਂ ਸੰਦੇਸ਼ ਜਾਂਦਾ ਵਾ ਸਾਰੀ ਦੁਨੀਆ 'ਚ ਕਿ ਇੱਕ ਐਸਾ ਗੁਲਦਸਤਾ ਵਾ ਸਾਡੇ ਪੰਜਾਬ ਦੇ ਅੰਦਰ ਫੀਲਡਗੰਜ 'ਚ, ਜਿੱਥੇ ਮੰਦਰ, ਮਸਜਿਦ, ਚਰਚ ਤੇ ਗੁਰਦੁਆਰਾ ਸਾਹਿਬ ਸਾਰੇ ਇਕੱਠੇ ਆ। ਅਸੀਂ ਸਾਰੇ ਰਲ ਕੇ ਇੱਕ ਦੂਜੇ ਦੇ ਤਿਉਹਾਰਾਂ ਦੇ ਵਿੱਚ, ਖੁਸ਼ੀ ਦੇ ਵਿੱਚ ਸ਼ਾਮਲ ਹੁੰਦੇ ਹਾਂ। ਔਰ ਅੱਲਾਹ ਤਾਲਾ ਇੱਦਾਂ ਹੀ ਸਾਡਾ ਗੁਲਦਸਤਾ ਜਿਹੜਾ ਵਾ, ਇਹਨੂੰ ਬਣਾ ਕੇ ਰੱਖੇ। ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਇਸੇ ਤਰ੍ਹਾਂ ਹੀ ਆਪਣੇ ਤਿਉਹਾਰ ਜਿਹੜੇ ਆ ਇੱਕ ਦੂਜੇ ਦੇ ਨਾਲ ਰਲ ਕੇ ਮਨਾਉਂਦੇ ਰਹੀਏ ਔਰ ਪਰਮਾਤਮਾ, ਅੱਲਾਹ ਤਾਲਾ, ਵਾਹਿਗੁਰੂ ਔਰ ਗੋਡ ਹਮੇਸ਼ਾ ਸਾਡੇ ਲੋਕਾਂ ਤੇ ਕਿਰਪਾ ਬਣਾ ਕੇ ਰੱਖੇ, ਪੰਜਾਬ ਔਰ ਦੇਸ਼ ਤਰੱਕੀ ਕਰੇ। ਬਹੁਤ ਬਹੁਤ ਈਦ ਮੁਬਾਰਕ ਔਰ ਸਾਰੇ ਮੁਸਲਮਾਨ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ ਈਦ ਦੀਆਂ।
ਸ਼ਰੀਕ ਹੋਏ ਤੁਸੀਂ ਵੀ।
ਸਭ ਤੋਂ ਪਹਿਲਾਂ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਹੀ ਈਦ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇੱਕ ਮਹੀਨੇ ਤੋਂ ਲਗਾਤਾਰ ਰੋਜ਼ੇ ਰੱਖ ਕੇ ਮੁਸਲਿਮ ਸਮਾਜ ਨੇ, ਮੁਸਲਿਮ ਭਾਈਚਾਰੇ ਨੇ ਔਰ ਖਾਸ ਤੌਰ ਤੇ ਈਦ ਦਾ ਚਾਂਦ ਦੇਖਣ ਤੋਂ ਬਾਅਦ ਅੱਜ ਈਦ ਮੁਬਾਰਕ ਹੋਈ ਹੈ। ਅੱਜ ਈਦ ਦੇ ਦਿਨ ਤੇ ਅਸੀਂ ਲੋਕਾਂ ਨੇ ਸਾਰਿਆਂ ਨੇ ਰਲ ਮਿਲ ਕੇ ਮੁਬਾਰਕਬਾਦ ਦਿੱਤੀ ਹੈ। ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦੇ ਹੋਏ ਮੇਰੇ ਛੋਟੇ ਭਾਈ ਅਸ਼ੋਕ ਪਰਾਸ਼ਰ ਪੱਪੀ ਜੀ ਨੇ ਮੁਬਾਰਕਬਾਦ ਵੀ ਦਿੱਤੀ ਹੈ ਔਰ ਸੰਦੇਸ਼ ਵੀ ਭੇਜਿਆ ਤੁਹਾਡੇ ਮਾਧਿਅਮ ਤੋਂ ਕਿ ਸਾਡਾ ਪੰਜਾਬ ਇੱਕ ਗੁਲਦਸਤੇ ਦੀ ਤਰ੍ਹਾਂ ਹੈ, ਖਿੜਿਆ ਪੰਜਾਬ ਗੁਲਦਸਤੇ ਦੀ ਤਰ੍ਹਾਂ ਹੈ ਔਰ ਤਕਰੀਬਨ ਹਰ ਧਰਮ ਦੇ ਫੁੱਲ ਇਸ 'ਚ ਸਮਾਏ ਨੇ। ਜੇ ਇੱਕ ਰੰਗ ਦਾ ਗੁਲਦਸਤਾ ਹੋਵੇ ਤੇ ਕਦੇ ਵੀ ਜਚੇਗਾ ਨਹੀਂ। ਅੱਜ ਪੰਜਾਬ ਦੀ ਧਰਤੀ ਇੱਕ ਐਸੀ ਧਰਤੀ ਹੈ ਜਿਸ ਦੇ ਉੱਪਰ ਆਪਾਂ ਲੋਕ ਸਾਰੇ ਰਲ ਮਿਲ ਕੇ ਜਿੰਨੇ ਵੀ ਤਿਉਹਾਰ ਨੇ, ਚਾਹੇ ਦੀਵਾਲੀ ਹੈ, ਚਾਹੇ ਦੁਸਹਿਰਾ ਹੈ, ਚਾਹੇ ਗੁਰਪੁਰਬ ਹੈ, ਚਾਹੇ ਅੱਜ ਈਦ ਹੈ, ਅਸੀਂ ਤਿਉਹਾਰ ਜਿੰਨੇ ਵੀ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਮਨਾਉਂਦੇ ਹਾਂ। ਅੱਜ ਮੈਂ ਤੁਹਾਡੇ ਮਾਧਿਅਮ ਤੋਂ ਸੰਦੇਸ਼ ਦੇਣਾ ਚਾਹੁੰਦਾ ਹਿੰਦੁਸਤਾਨ ਦੇ ਲੋਕਾਂ ਨੂੰ, ਹਿੰਦੁਸਤਾਨ ਤੋਂ ਬਾਹਰ ਬੈਠੇ ਪੰਜਾਬੀਆਂ ਨੂੰ ਔਰ ਸਾਰੇ ਮੁਸਲਮਾਨ ਭਾਈਚਾਰੇ ਨੂੰ ਕਿ ਆਪਾਂ ਜਿੰਨੇ ਵੀ ਤਿਉਹਾਰ ਰਲ ਮਿਲ ਕੇ ਮਨਾਈਏ। ਔਰ ਖਾਸ ਤੌਰ ਤੇ ਸਾਰੇ ਲੋਕ ਜਿਹੜੇ ਨੇ ਮਿਹਨਤਕਸ਼ ਨੇ ਔਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਮਿਹਨਤ ਕਰਕੇ ਆਪਣਾ ਪੇਟ, ਪਰਿਵਾਰ ਦਾ ਪੇਟ ਪਾਲਦੇ ਨੇ। ਅੱਲਾਹ ਤਾਲਾ ਕਿਰਪਾ ਕਰੇ ਸਾਡੇ ਸਾਰਿਆਂ ਤੇ, ਅਸੀਂ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰੀਏ ਔਰ ਸਾਡਾ ਪੰਜਾਬ ਖੁਸ਼ਹਾਲ ਹੋਵੇ। ਮੈਂ ਆਪਣੇ ਵੱਲੋਂ ਖਾਸ ਤੌਰ ਤੇ ਸਾਡੇ ਜ਼ਿਲ੍ਹੇ ਦੇ, ਆਪਣਾ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਵੀ ਈਦ ਮੁਬਾਰਕ ਦੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ।